ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਭੈਣ ਤੋਂ ਡਿਟੇਲ। ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਭੈਣੇ, ਨਾਮ ਤੇ ਐਡਰੈਸ ਬੋਲੋ।
ਨਾਮ ਮਨਪ੍ਰੀਤ ਸਿੰਘ ਦੇ ਘਰੋਂ ਆਪਣੀ ਵੀਡੀਓ ਬਣ ਰਹੀ ਹੈ, ਪਿੰਡ ਗਿੱਲ ਕੋਠੀ ਬਈ।
ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਸਹਿਣਾ, ਪੱਖੋ ਕੈਂਚੀਆਂ, ਭਦੌੜੇ ਪਿੰਡ ਨੇੜੇ ਰਹਿ ਜਾਂਦੇ ਆ।
ਹਾਂਜੀ। ਹਾਂਜੀ।
ਬਰਨਾਲੇ ਤੋਂ ਬਾਈ ਬਾਜੇਖਾਨੇ ਨੂੰ ਜਾਣਾ ਹੋਵੇ ਨਾ, ਉਸ ਰੋਡ ਦੇ ਬਿਲਕੁਲ ਉੱਪਰ ਪਿੰਡ ਪੈਂਦਾ ਗਿੱਲ ਕੋਠੇ। ਮੋਬਾਈਲ ਨੰਬਰ ਬੋਲ ਦਿਓ ਭੈਣੇ।
ਪਚੱਤਰ ਅੱਠ ਸੌ ਇਕਾਨਵੇਂ ਜੀ, ਅਠਾਸੀ ਤਿੰਨ ਸੌ।
ਠੀਕ ਹੈ ਜੀ। ਕਿਹੜਾ ਸੂਆ ਸੂਈ ਹੈ ਭੈਣੇ? ਭੈਣ ਕਦੋਂ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਆ ਬਈ। ਇਹ ਪਰਸੋਂ ਹੱਥ ਦੀ ਸੂਈ ਆ।
ਬੱਚਾ ਕੀ ਦੇਤਾ ਜੀ?
ਮਗਰ ਬੱਚਾ ਗਾ ਬਈ।
ਬੱਚਾ ਦੇਤਾ। ਕਿੰਨਾ ਬੋਲਾ ਤਿਆਰ ਆ ਹੁਣ?
ਬਾਰਾਂ ਬਾਰਾਂ ਲੀਟਰ ਤਿਆਰ ਆ ਬਈ।
ਨੈਟ ਤਿਆਰ ਆ, ਭਾਵੇਂ ਦੋ ਡੰਗ ਚੋ ਲਈ। ਠੀਕ ਹੈ ਜੀ, ਖੋਲ ਦੋ ਮਾੜੀ, ਤੋਰ ਕੇ ਦਿਖਾ ਦਿਓ। ਠੰਡੀ ਸੀਲ ਆ ਭੈਣੇ?
ਜਮਾ ਠੰਡੀ।
ਲੈ ਬਾਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿੰਦੀ ਕੁਛ ਨਹੀਂ।
ਲਓ ਜੀ।
ਚੋਣ ਚੰਗਾ ਹਨਾ, ਚਵਾਈ ਚੰਗੀ ਆ।
ਹਾਂ,
ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ। ਕੋਈ ਨਿਆਣਾ ਨਹੀਂ, ਕੋਈ ਬੱਚਾ ਨਹੀਂ ਲਾਇਆ ਬਈ, ਠੰਡੀ ਸੀਲ ਆ। ਲੈ ਠੀਕ ਹੈ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਦੇ ਦੂਗੀ ਬਈ ਪੰਦਰਾਂ ਸੋਲਾਂ ਲੀਟਰ, ਜਿਹੜੇ ਹਿਸਾਬ ਨਾਲ ਹਵਾਨਾ ਦੇਣਾ ਵੀ ਚਾਹੀਦਾ, ਬਾਕੀ ਉਹ ਸੇਵਾ ਦਾ ਵੀ ਜੇ ਹੁਣ ਅਗਲਾ ਕੁਛ ਪਾਉਂਦਾ ਨਹੀਂ, ਫਿਰ ਅਗਲਾ ਕਹਿ ਦਿੰਦਾ ਮੁੜ ਕੇ ਵੀ ਬਾਈ ਦੁੱਧ ਨਹੀਂ ਦਿੰਦੀ ਇਹ ਆ ਜਾਂ ਇਹ ਆ।
ਹੂੰ ਬਾਕੀ ਸੇਵਾ ਤੀ ਆ। ਹਾਂ, ਮੇਨ ਗੱਲ ਤਾਂ ਭਾਈ ਦੁੱਧ ਸੇਵਾ ਦਾ ਹੀ ਆ। ਫੇਸ ਬੜਾ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ ਗਾ। ਚਵਾਈ ਆ ਜਿਹੜੀ ਭੈਣ ਨੇ ਧਾਰਾ ਮਾਰ ਕੇ ਦਿਖਾਈਆਂ ਚੰਗੀ ਆ, ਅਡਰ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਾਈ। ਤੇ ਮੁੱਲ ਕੀ ਆ ਇਹਦਾ ਭੈਣ?
ਮੁੱਲ ਪਚਵੰਜਾ ਹਜ਼ਾਰ ਆ ਜੀ।
ਮਾਨਤਾਨ ਹੋ ਜੂ?
ਮਾਂ ਦਾਨ ਕਰ ਦਾਂਗੇ।
ਠੀਕ ਹੈ ਜੀ, ਪਚਵੰਜਾ ਹਜ਼ਾਰ ਰੁਪਇਆ ਮੁੱਲ ਆ ਬਈ। ਬਾਕੀ ਜਿਹੜਾ ਮੌਕੇ ਦੇ ਵਿੱਚ ਉਹ ਮਾਨਤਾਨ ਜ਼ਰੂਰ ਹੋ ਜੂ। ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ ਤਿਆਰ ਕਰਿਆ, ਸੂਈ ਸਵਾਈ ਹੈ, ਬੱਚਾ ਮਗਰ ਬੱਚਾ ਗਾ। ਤੇ ਜੇਰ ਪੈ ਗਈ ਸੀ ਭੈਣੇ ਦੀ?
ਹਾਂ ਬਈ, ਜੇ ਦੀ ਆਪਣੇ ਕੋਲ ਵੀਡੀਓ ਆਪਣੀ ਵੀ ਫੋਨ 'ਚ।
ਅੱਛਾ, ਠੀਕ ਆ।
ਹਾਂਜੀ।
ਹੂੰ ਦੇਖੋ ਬਈ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਤੇ ਕਿਸੇ ਵੀਰ ਨੂੰ ਬਈ ਬੈੜ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।